ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਤੇਰਾਂ ਦਸੰਬਰ ਤੋਂ ਲੈ ਕੇ ਸੋਲਾਂ ਦਸੰਬਰ ਦੀ। ਕਿਸ ਇਲਾਕੇ ਵਿੱਚ ਬੱਦਲਵਾਈ ਹੈ, ਕਿਸ ਇਲਾਕੇ ਵਿੱਚ ਮੀਂਹ ਹਨੇਰੀ ਹੈ, ਕਿਸ ਇਲਾਕੇ ਵਿੱਚ ਤਾਪਮਾਨ ਕਿਵੇਂ ਦਾ ਰਹੇਗਾ, ਸ਼ੀਤ ਲਹਿਰ ਦਾ ਅਸਰ ਕਿਵੇਂ ਦਾ ਹੈ, ਕਿਸਾਨਾਂ ਨੂੰ ਕਿਆ ਕਿਆ ਧਿਆਨ ਰੱਖਣੇ ਪੈਣਗੇ ਆਪਣੀ ਫਸਲ ਦੇ ਬਾਰੇ, ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲੇਗੀ। ਤੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ। ਇਮੇਜ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਪੰਜਾਬ ਦਾ ਕਲੀਅਰ ਬਣਿਆ ਹੋਇਆ ਹੈ। ਪੱਛਮੀ ਖੇਤਰਾਂ ਵਿੱਚ ਵੀ ਸਿਸਟਮ ਬਣੇ ਹੋਏ ਨੇ, ਪਹਾੜੀ ਖੇਤਰਾਂ ਵਿੱਚ ਵੀ ਸਿਸਟਮ ਲਗਾਤਾਰ ਇਹ ਬਰਕਰਾਰ ਨੇ। ਇਹ ਸਿਸਟਮਾਂ ਦਾ ਅਸਰ ਪੰਜਾਬ ਦੇ ਉੱਪਰ ਇਹ ਪਵੇਗਾ ਕਿ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਦਿਨ ਦੇ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆ ਰਿਹਾ ਉਹ ਅਠਾਰਾਂ ਡਿਗਰੀ ਹੈ ਤੇ ਬਹੁਤੇ ਹਿੱਸਿਆਂ ਦੇ ਵਿੱਚ ਤਾਪਮਾਨ ਜਿਹੜਾ ਸਤਾਰਾਂ, ਸੋਲਾਂ ਇਸ ਤਰੀਕੇ ਨਾਲ ਵੀ ਦੇਖਣ ਨੂੰ ਮਿਲ ਰਿਹਾ ਹੈ। ਗੱਲ ਕੀਤੀ ਜਾਵੇ ਸਭ ਤੋਂ ਵੱਧ ਇਲਾਕਾ ਕਿਹੜਾ ਇਸ ਟਾਈਮ ਦੇਖਣ ਨੂੰ ਮਿਲਿਆ ਠੰਡਾ, ਤਾਂ ਪਠਾਨਕੋਟ, ਗੁਰਦਾਸਪੁਰ ਸਭ ਤੋਂ ਠੰਡੇ ਨੇ। ਸਭ ਤੋਂ ਗਰਮ ਇਲਾਕਿਆਂ ਦੇ ਵਿੱਚ ਸਾਡੀ ਮਾਲਵਾ ਬੈਲਟ ਆ ਰਹੀ ਹੈ, ਮਾਨਸਾ ਜ਼ਿਲ੍ਹਾ ਹੋ ਗਿਆ, ਸੰਗਰੂਰ, ਬਟਾਲੇ, ਇਹਨਾਂ ਦਾ ਇਲਾਕਾ ਜਿਹੜਾ ਬਰਨਾਲਾ, ਇਹਨਾਂ ਦਾ ਇਲਾਕਾ ਜਿਹੜਾ ਸਾਨੂੰ ਦੇਖਣ ਨੂੰ ਕਾਫੀ ਮਿਲ ਰਿਹਾ। ਇਹਨਾਂ ਇਲਾਕਿਆਂ ਦੇ ਵਿੱਚ ਵੀ ਅੱਡੋ ਅੱਡ ਤਾਪਮਾਨ ਜਿਹੜੇ ਨੇ ਉੱਪਰ ਥੱਲੇ ਦਿਨ ਦੇ ਤੇ ਰਾਤ ਦੇ ਹੁੰਦੇ ਦਿਖਾਈ ਦੇ ਰਹੇ ਨੇ। ਰਾਤ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ ਹੈ ਘੱਟੋ ਘੱਟ ਉਹ ਤਿੰਨ ਤੋਂ ਚਾਰ ਡਿਗਰੀ ਤੱਕ ਪਹੁੰਚ ਗਿਆ ਹੈ। ਬਹੁਤੇ ਹਿੱਸੇ ਵਿੱਚ ਜਿਵੇਂ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਦੋ ਡਿਗਰੀ ਤੱਕ ਰਾਤ ਦਾ ਤਾਪ ਪਾਰਾ ਦੇਖਣ ਨੂੰ ਮਿਲ ਰਿਹਾ ਹੈ। ਦਿਨ ਦੇ ਵੇਲੇ ਚੰਗੀ ਧੁੱਪ ਲੱਗ ਰਹੀ ਹੈ ਕਿਉਂਕਿ ਪੱਛਮੀ ਹਵਾ ਪੰਜਾਬ ਦੇ ਪੂਰੇ ਹਿੱਸੇ ਨੂੰ ਕਵਰ ਕਰ ਚੁੱਕੀ ਹੈ। ਪੱਛਮੀ ਹਵਾਵਾਂ ਲਗਾਤਾਰ ਚੱਲ ਰਹੀਆਂ ਨੇ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਦਿਨ ਦੇ ਵੇਲੇ ਬੇਸ਼ੱਕ ਧੁੱਪ ਲੱਗਦੀ ਹੈ, ਪਰ ਠੰਡ ਦਾ ਅਹਿਸਾਸ ਲਗਾਤਾਰ ਹੋ ਰਿਹਾ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਹਾਂ ਬੱਦਲਵਾਈ ਸਿਸਟਮ ਦੀ। ਅੱਜ ਤੇਰਾਂ ਤਰੀਕ ਨੂੰ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦਾ ਹੈ, ਪਰ ਉਹ ਹਵਾ ਦੇ ਨਾਲ ਹੀ ਅੱਗੇ ਲੰਘ ਜਾਵੇਗਾ। ਖਾਸ ਤੌਰ ਤੇ ਮਾਝੇ ਦਾ ਇਲਾਕਾ ਅਤੇ ਉੱਤਰੀ ਪੂਰਬੀ ਇਲਾਕਾ ਜਿਹੜਾ ਸਾਨੂੰ ਦੇਖਣ ਨੂੰ ਮਿਲੇਗਾ ਦੁਆਬੇ ਬੈਲਟ ਦੇ ਵਿੱਚ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੱਕ ਦੀ ਬੈਲਟ ਆਉਂਦੀ ਦਿਖਾਈ ਦੇ ਰਹੀ ਹੈ। ਇਹਨਾਂ ਉੱਪਰੀ ਉੱਤਰੀ ਪੰਜਾਬ ਦੇ ਵਿੱਚ ਇਸ ਦਾ ਅਸਰ ਮੇਨ ਦੇਖਣ ਨੂੰ ਮਿਲਦਾ ਹੈ, ਜਿਸ ਦੇ ਨਾਲ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ, ਪਰ ਬਾਅਦ ਦੁਪਹਿਰ ਚਾਰ ਵਜੇ ਤੱਕ ਮੌਸਮ ਸਾਫ਼ ਹੋ ਜਾਵੇਗਾ। ਗੱਲ ਕੀਤੀ ਜਾਵੇ ਚੌਦਾਂ ਪੰਦਰਾਂ ਤਰੀਕ ਦੀ ਤਾਂ ਮੌਸਮ ਠੀਕ ਹੈ, ਹਲਕੀ ਦਰਮਿਆਨੀ ਟੁੱਟਵੀਆਂ ਬੱਦਲਵਾਈਆਂ ਆਉਂਦੀਆਂ ਰਹਿਣਗੀਆਂ, ਪਰ ਹਵਾ ਦੇ ਨਾਲ ਅੱਗੇ ਚੱਲਦੀਆਂ ਰਹਿਣਗੀਆਂ, ਜਿਸ ਦੇ ਨਾਲ ਕਿ ਸਾਨੂੰ ਠੰਡ ਦਾ ਅਹਿਸਾਸ ਵੀ ਹੋਵੇਗਾ ਤੇ ਨਾਲ ਦੀ ਨਾਲ ਚੰਗੀ ਧੁੱਪ ਵੀ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲੇਗੀ। ਕਿਸੇ ਕਿਸੇ ਇਲਾਕੇ ਵਿੱਚ ਬੱਦਲਵਾਈ ਦੇ ਕਾਰਨ ਧੁੱਪ ਛਾਂ ਵਰਗਾ ਮਾਹੌਲ ਬਣੇਗਾ। ਸੋਲਾਂ ਤਰੀਕ ਨੂੰ ਸੰਘਣੀ ਧੁੰਦ ਦੇ ਹਾਲਾਤ ਜਾਰੀ ਨੇ ਤੇ ਪੰਜਾਬ ਦੇ ਗੱਲ ਕਰੀਏ ਆਪਾਂ ਤਾਂ ਪਟਿਆਲਾ, ਲੁਧਿਆਣਾ, ਮੋਗਾ, ਰੂਪਨਗਰ ਦਾ ਕੁਛ ਹਿੱਸਾ ਜੀ, ਫਤਿਹਗੜ੍ਹ ਸਾਹਿਬ ਦਾ ਕੁਛ ਹਿੱਸਾ, ਕੁਛ ਹਿੱਸਾ ਪਟਿਆਲੇ ਦਾ, ਇਹਦੇ ਵਿੱਚ ਸੰਘਣੀ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਸ਼ੀਤ ਲਹਿਰ ਦੀ, ਕੋਲਡ ਵੇਵ ਦੀ, ਤਾਂ ਲਗਾਤਾਰ ਦਸ ਤਰੀਕ ਤੋਂ ਸੋਲਾਂ ਤਰੀਕ ਤੱਕ ਕੋਲਡ ਵੇਵ ਦੇ ਅਲਰਟ ਜਾਰੀ ਸਨ।
ਜਿਸ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਸਾਨੂੰ ਠੰਡ ਦਾ ਅਹਿਸਾਸ ਲਗਾਤਾਰ ਦਿਨ ਅਤੇ ਸ਼ਾਮ ਦੇ ਰਾਤ ਦੇ ਵੇਲੇ ਹੁੰਦਾ ਰਹੇਗਾ, ਸਵੇਰੇ ਦਸ ਵਜੇ ਤੱਕ। ਉਸ ਤੋਂ ਬਾਅਦ ਸ਼ਾਮ ਤਿੰਨ ਵਜੇ ਤੋਂ ਲੈ ਕੇ ਦੁਬਾਰਾ ਤੋਂ ਫਿਰ ਠੰਡ ਦਾ ਅਹਿਸਾਸ ਰਾਤ ਤੱਕ ਕੋਲਡ ਵੇਵ ਵਰਗਾ ਰਹੇਗਾ, ਜਿਸ ਤੋਂ ਕਿ ਕਿਸਾਨਾਂ ਨੂੰ ਇਹ ਚਿੰਤਾ ਦੀ ਵਿਸ਼ਾ ਹੈ ਕਿ ਕੋਹਰੇ ਦੇ ਹਾਲਾਤ ਬਣ ਸਕਦੇ ਨੇ। ਪੰਜਾਬ ਦੇ ਬਹੁਤੇ ਹਿੱਸੇ ਵਿੱਚੋਂ ਕੋਹਰੇ ਦੀ ਖਬਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਬਜ਼ੀ ਵਾਲੇ ਕਿਸਾਨਾਂ ਲਈ ਚਿੰਤਾ ਦੀ ਗੱਲ ਹੈ। ਬਾਕੀ ਤੁਸੀਂ ਆਪਣੀ ਫਸਲ ਨੂੰ ਢੱਕ ਕੇ ਪਰਾਲੀ ਨਾਲ ਢੱਕ ਸਕਦੇ ਹੋ, ਉਹਦੇ ਨਾਲ ਤੁਹਾਡਾ ਕੋਹਰੇ ਤੋਂ ਬਚਾਅ ਹੋ ਜਾਵੇਗਾ। ਮਲਚਿੰਗ ਪੇਪਰ ਆਉਂਦਾ ਹੈ, ਉਹਦੇ ਨਾਲ ਢੱਕ ਸਕਦੇ ਹੋ, ਜਾਂ ਹਲਕਾ ਦਰਮਿਆਨਾ ਪਾਣੀ ਲਗਾ ਕੇ ਤੁਸੀਂ ਆਪਣੀ ਫਸਲ ਨੂੰ ਕੋਹਰੇ ਤੋਂ ਬਚਾ ਸਕਦੇ ਹੋ। ਕੋਹਰੇ ਤੋਂ ਝੁਲਸਣ ਤੋਂ ਇਸ ਦਾ ਇਲਾਜ ਹੋ ਸਕਦਾ ਹੈ। ਬਾਕੀ ਹਰੇਕ ਇਲਾਕੇ ਦੇ ਵਿੱਚ ਆਪਣੇ ਆਪਣੇ ਹਾਲਾਤ ਨੇ। ਸਵੇਰੇ ਉੱਠ ਕੇ ਇੱਕ ਵਾਰੀ ਆਪਣਾ ਮੋਨੀਟਰ ਕਰੋ ਖੇਤ ਨੂੰ, ਕਿਵੇਂ ਦੇ ਹਾਲਾਤ ਨੇ। ਪਾਣੀ ਦੀ ਜ਼ਰੂਰਤ ਹੈ ਤਾਂ ਪਾਣੀ ਦੇ ਦਿਓ। ਅਗਰ ਖਾਦਾਂ ਸਪਰੇਹਾਂ ਦਾ ਤੁਹਾਡਾ ਖੇਤ ਮੰਗ ਰਿਹਾ ਕਣਕ, ਤਾਂ ਖਾਦ ਸਪਰੇਅ ਤੁਸੀਂ ਕਰ ਸਕਦੇ ਹੋ। ਕੋਈ ਮੀਂਹ ਦੇ ਹਾਲਾਤ ਆਉਂਦੇ ਦਿਨਾਂ ਦੇ ਵਿੱਚ ਹਜੇ ਬਣਦੇ ਦਿਖਾਈ ਨਹੀਂ ਦੇ ਰਹੇ, ਮੌਸਮ ਖੁਸ਼ਕ ਅਤੇ ਸਾਫ਼ ਹੈ। ਬਾਕੀ ਅਜਿਹੀਆਂ ਜਾਣਕਾਰੀਆਂ ਦੇ ਲਈ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।